ਹਾਂਜੀ ਵੀ ਕਿਸਾਨ ਵੀਰੋ, ਕਰੀ ਜਾਂਦੇ ਆ ਟਰੈਕਟਰ ਤਿਆਰ ਆਪਾਂ। ਕਿਹੜਾ ਤਿਆਰ ਕਰੀ ਜਾਂਦੇ ਬਾਈ?
ਸਵਰਾਜ ਅੱਠ ਸੌ ਪਚਵੰਜਾ।
ਹਾਂ, ਸਵਰਾਜ ਅੱਠ ਸੌ ਪਚਵੰਜਾ ਕਰਾਉਣਾ ਤੁਹਾਨੂੰ ਚੈੱਕ, ਛਤਰੀ ਛੁਤਰੀ ਲਾਈ ਜਾਂਦੇ ਆ। ਬਹੁਤ ਜਲਦੀ ਤੁਹਾਡੇ ਕੋਲ ਇਹਦੀ ਵੀਡੀਓ ਆ ਜਾਊਗੀ। ਕਿਹੜਾ ਮਾਡਲ ਆ, ਕੀ ਕੁਛ ਆ, ਤੁਹਾਨੂੰ ਦੱਸਾਂਗੇ ਆਪਾਂ ਸਾਰੀ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਟਰੈਕਟਰ ਕਰਾਉਣਾ ਮੈਂ ਚੈੱਕ। ਹਾਂਜੀ, ਆ ਅੱਠ ਸੌ ਪਚਵੰਜਾ ਅਜੇ ਵਾਸ਼ ਵੂਸ਼ ਵਾਲਾ ਕੰਮ ਇਹਦਾ ਪੈਂਡਿੰਗ 'ਚ ਆ ਤੇ ਨਿੱਕੇ ਮੋਟੇ ਕੰਮ ਰਹਿੰਦੇ ਸੀ ਕਰਨ ਵਾਲੇ, ਜਿਵੇਂ ਕਿ ਅੱਜ ਆਪਾਂ ਛਤਰੀ ਲਾਈ ਜਾਂਦੇ ਆ। ਸੀਟ ਕਵਰ ਇੱਕ ਲੱਗਣ ਵਾਲੇ ਪਏ ਆ, ਛਤਰੀ ਆਈ ਸੀ ਨਵੀਂ, ਆਪਾਂ ਉਹ ਲਾਈ ਜਾਂਦੇ ਆ। ਬਾਕੀ ਵਾਇਰਿੰਗ ਵੂਰਿੰਗ ਦਾ ਕੰਮ ਹੋ ਗਿਆ ਲਗਭਗ ਕੰਪਲੀਟ ਆ ਸਾਰਾ ਕੁਝ ਤੇ ਬਸ ਕਰੀ ਜਾਂਦੇ ਤਿਆਰ ਛੇਤੀ। ਹੈਂ ਬਾਈ ਭਗਵੰਤ, ਕਿੰਨਾ ਕੁ ਰਹਿ ਗਿਆ ਕੰਮ ਹੁਣ?
ਅੱਜ ਸ਼ਾਮ ਤੱਕ ਫਾਈਨਲ ਕਰ ਦਾਂਗੇ।
ਤੇ ਇਹਦੀ ਵੀਡੀਓ ਆਪਾਂ ਕਦੋਂ ਦਵਾਂਗੇ?
ਉਹ ਉਹ ਆਂਦੇ ਹੁੰਦੇ ਨਾ, ਕੀ ਆਂਦੇ ਹੁੰਦੇ ਆ, ਘੋੜਾ ਮੇਲੇ 'ਚ ਜਾਣ ਨੂੰ ਤਿਆਰ, ਇਹ ਘੋੜਾ ਸੇਲ ਤੇ ਜਾਣ ਨੂੰ ਤਿਆਰ ਆ, ਬਸ ਗਾਹਕਾਂ ਦੀ ਦੇਰ।
ਹਾਂ, ਨਾਲੇ ਕਹਿੰਦੇ ਘੋੜੇ ਜਿਹੜੇ ਜਾਂ ਇਹਨਾਂ ਨੇ ਕੰਮ ਕਰਨਾ ਹੁੰਦਾ ਉਹ ਜਾਂਦੇ ਨਹੀਂ ਕਿ ਮੇਲਿਆਂ 'ਚ।
ਨਹੀਂ ਫਿਰ ਸੇਲ ਤੇ ਜਾਂਦੇ ਰਹਿੰਦੇ ਨਾ, ਮੇਲੇ 'ਚ ਜਾਣ ਨਾ ਜਾਣ, ਨੱਚਦੇ ਨਹੀਂ ਮੇਲੇ 'ਚ ਜਾ ਕੇ।
ਅੱਛਾ, ਹਾਂ, ਮੇਲਿਆਂ 'ਚ ਜਾ ਕੇ ਨੱਚਦੇ ਨਹੀਂ ਗੇ।
ਹਾਂ, ਮੇਲਿਆਂ ਦਾ ਸ਼ਿੰਗਾਰ ਜ਼ਰੂਰ ਬਣਦੇ ਆ, ਪਰ ਨੱਚਦੇ ਨਹੀਂ।
ਹਾਂ, ਨੱਚਦੇ ਨਹੀਂ। ਕੀ ਕਹਿੰਦੇ ਹੁੰਦੇ ਆ, ਕਿਹੜੇ ਘੋੜੇ ਹੁੰਦੇ ਆ?
ਜੰਗਾਂ ਨੂੰ ਜਾਣ ਵਾਲੇ ਘੋੜੇ ਕਦੀ ਮੇਲਿਆਂ 'ਚ ਨਹੀਂ ਨੱਚਦੇ।
ਹਾਂ, ਜੰਗਾਂ ਨੂੰ ਜਾਣ ਵਾਲੇ ਘੋੜੇ ਕਦੀ ਮੇਲਿਆਂ 'ਚ ਨਹੀਂ ਨੱਚਦੇ। ਇਹ ਵੀ ਘੋੜਾ ਜੰਗ ਲਈ ਤਿਆਰ ਆ।
ਇਸ ਤੋਂ ਬਾਅਦ ਆਪਾਂ ਇਹਦਾ ਸਮਾਨ ਲੈ ਕੇ ਆਉਣਾ ਸੀ ਹੋਲੈਂਡ ਦਾ। ਇਹਦੀ ਪਾਈਪ ਇੱਕ ਪਾਵਰ ਸਟੀਅਰਿੰਗ ਵਾਲੀ ਲੀਕ ਸੀ, ਉਹ ਪਾਈਪ ਲੈਣੀ ਸੀ, ਉਹਦੀ ਮਿਣਤੀ ਚੱਲ ਰਹੀ ਆ।
ਸਾਢੇ ਤਿੰਨ ਤਿੰਨ ਫੁੱਟ, ਤਿੰਨ ਫੁੱਟ ਚਾਰ ਇੰਚ, ਪੰਜ ਇੰਚ, ਪੰਜ ਇੰਚ।
ਇਹ ਕਿਹੜੀ ਪਾਈਪ ਦੀ ਮਿੰਤੀ ਕੀਤੀ?
ਸਾਢੇ ਪੰਜ। ਇਹ ਪਾਵਰ ਸਟੀਅਰਿੰਗ ਤੋਂ ਜਿਹੜਾ ਟੈਂਕੀ ਤੋਂ ਪਾਵਰ ਸਟੀਅਰਿੰਗ ਤੇ ਤੇਲ ਆ।
ਪਾਵਰ ਸਟੀਅਰਿੰਗ ਵਾਲੀ
ਹਾਂ, ਵਾਪਸੀ
ਤੇ ਸਾਈਜ਼ ਕੀ ਹੋਊਗਾ ਪੈਪ ਦਾ ਹੁਣ? ਮੋਰੇ ਦਾ ਸਾਈਜ਼ ਤਾਂ ਨਹੀਂ ਹੈਂ।
ਸਪੈਸ਼ਲ ਹੀ ਜਾਣਾ ਪਊਗਾ, ਬਸ ਇਹ ਲੈ ਕੇ ਆਉਣੀ ਪਊਗੀ ਸਪੈਸ਼ਲ ਏਜੰਸੀ 'ਚ ਲੈ, ਕੋਈ ਥੋੜਾ ਹੀ ਫਰਕ ਹੋਊਗਾ ਇਹਦਾ। ਪੋਪਲੀ ਨੇ ਕਿਹੜਾ ਸਸਤੀ ਦੇ ਦੇਣੀ ਹਨਾ?
ਏਜੰਸੀ 'ਚ ਜਾ, ਏਜੰਸੀ 'ਚ ਹੀ ਮਿਲਣੀ ਆ ਵੈਸੇ ਫਿਰ ਤਾਂ ਸਾਰੀ ਉਵੇਂ ਹੀ ਜੈਨ ਨੂੰ ਮਿਲ ਜਾਣੀ ਆ।
ਹਾਂ, ਬਸ ਏਜੰਸੀ 'ਚੋਂ ਮਿਲਣੀ ਪੋਪਲੀ। ਹਾਂ, ਸਾਰਿਆਂ ਦੇ ਇਹੀ ਲੱਗਦੀ ਆ, ਭਲਾਂ ਦੀ ਇਹਨਾਂ ਦਾ ਛੱਤੀ ਦੀ ਜਿਹੜਾ ਇਹ ਚੋਂ ਵੱਢ ਲਾਂਗੇ ਆਪਾਂ ਸਾਫ ਆ। ਇੱਥੋਂ ਸਾਫ ਆ ਪੈਪ, ਇੰਨੀ ਲੀਕ ਆ ਇੱਥੇ ਇਕੱਲੀ ਇੱਕ ਥਾਂ ਤੇ। ਫੋਨ ਜੇਬ ਚ ਪਾਉਂਗਾ ਲਾ
ਕਿੱਥੇ ਉਂਗਲ ਲਾਵਾਂ
ਡੀਜ਼ਲ ਵਾਲੀ ਆ ਟੈਂਕੀ ਤੋਂ।
ਹੁਣ? ਉਂਗਲ ਲਾਵਾਂ ਮੈਂ?
ਨਹੀਂ, ਉਂਗਲ ਮੈਂ ਆਪੇ ਲਾ ਲਈ।
ਆਪੇ ਲਾ ਲਈ।
ਹਾਂ, ਮੈਂ ਤਾਂ ਯਾਰ ਜੇ ਹੁਣ ਤੂੰ ਇੱਥੇ ਉਂਗਲ ਲਾਏਗਾ ਤੇਲ ਡੋਲੇਗਾ, ਮੈਂ ਉਹ ਗੱਲ ਕੀਤੀ।
ਬਹੁਤ ਖੱਜਲ ਕਰਦੇ ਮੈਨੂੰ ਨਾ, ਜ਼ਿਆਦਾ ਐਕਸ਼ਨ ਮਾਰਿਆ ਕਰ ਤੂੰ। ਮਿਸਤਰੀ ਮਿਸਤਰੀ ਹੁੰਦੇ।
ਤੇਰੇ ਨਾਲ ਕਿੱਥੇ ਜ਼ੋਰ ਲਾਈਏ
ਜੋੜ ਲਵਾਓ ਸੋਨਾਲੀਕਾ ਦਾ, ਲੋਡਰ ਵਾਲੇ ਦਾ।
ਨਾ, ਦਹੀਂ ਭੱਲਾ ਖਵਾ ਫੇਰ ਲਾਵਾਂਗੇ।
ਹੈਂ,
ਪਾਰਟੀ ਕਰਿਆ ਕਰ ਲਾਲੀ ਫੇਰ ਅਸੀਂ ਜ਼ੋਰ ਲਵਾਵਾਂਗੇ।
ਕੀ ਪਤਾ ਕਿੱਥੋਂ ਆਇਆ ਉਹ।
ਬੰਦ ਹੀ ਆ ਨਾ
ਦੇਖ ਲੋ।
ਨਾ ਤਾਂ ਕੋਈ ਹੈ
ਹਾਂ, ਦਹੀਂ ਭੱਲੇ ਤੋਂ ਨਹੀਂ ਭੱਜਦਾ।
ਲਿਆ ਫਿਰ ਅੱਜ ਆਹ ਵੱਢੀ ਯਾਰ ਬਈ ਇੱਥੋਂ ਪੈਪ ਦੰਦੀ ਨਾਲ ਹੀ ਵੱਢ ਦੇ।
ਮੈਂ ਕਹਿੰਦਾ ਵੱਡਾ ਕੀ ਲਿਆਵਾਂ?
ਲਿਆ ਕੁਛ ਪੈਪ ਵੱਢਣੀ ਆ।
ਕੋਈ ਆਰੀ ਵਾਲਾ ਬਲੇਡ ਪੈ ਵੱਢਣੀ ਮੜੀ ਜੀ।
ਫੜ ਯਾਰ, ਇਹਦੇ ਨਾਲ ਰੱਖ ਥੋੜਾ ਪਾ ਆ ਥੋੜਾ।
ਇਹ ਪਾਉਣਾ
ਇਹ ਮੈਨੂੰ ਲੱਗਦਾ ਕੰਡਾ ਕਰਵਾਉਣਾ ਹੈ। ਗੱਡੀ ਆਉਂਦੀ ਨਹੀਂ ਇਹਨਾਂ ਦੀ ਬਾਸਪਤੀ ਵਾਲੀ।
ਉੱਪਰ ਉੱਪਰ ਵੱਢ ਦੂਗੀ ਬਾਹਲੀ ਲੰਮਾ ਨਹੀਂ, ਥੋੜੀ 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 ਇੱਥੋਂ। ਇਹ ਲੱਕੜ ਵਾਲਿਆਂ ਮਿਸਤਰੀਆਂ ਦਾ ਚੱਕਿਆ ਬਈ।
ਮਿਸਤਰੀਆਂ ਕੋਲ ਸਾਰੇ ਸੰਦ ਹੁੰਦੇ ਆ।
ਕੋਈ ਨਹੀਂ ਬਾਈ ਜੀ, ਸੱਤਰ ਰੁਪਏ ਲਾ ਜਾਂਦੇ ਆ।
ਰੁਪਈਏ ਵੀ ਦੱਸਦੇ ਆ, ਹੁਣ ਕੋਈ ਸ਼ੰਕਾ ਨਹੀਂ ਰਹਿਣੀ ਚਾਹੀਦੀ ਤੈਨੂੰ। ਪਹਿਲਾਂ ਉਹ ਵਿੱਚ ਪਾਲਾ ਯਾਰ।
ਆਪ ਵਰਗੇ ਸਮਝੀ ਦਿੰਦਾ ਸਾਰਿਆਂ ਨੂੰ।
ਹਾਂ,
ਜੇ ਲਿਹਾਜੀ ਬੰਦੇ ਦਾ ਚੱਕਿਆ ਹੋਇਆ ਨਾ ਤੇ ਫਿਰ ਰੇਟ ਵੀ ਪਤਾ ਹੁੰਦਾ। ਲਓ ਜੀ,
ਉਹਨੇ ਦੀ ਪੈਪ ਨਹੀਂ ਸੀ, ਇਹਨੇ ਤਾਂ ਡੀਜ਼ਲ ਹੀ ਡੋਲ ਲਿਆ ਕਈ ਦਿਨਾਂ ਦਾ।
ਸਹੀ ਬਾਤ ਆ। ਘਾਲੋਂ ਜਿਹੜੀ ਹੁੰਦੀ ਹੈ ਨਾ, ਬਹੁਤ ਵੱਡੀ ਚੀਜ਼ ਹੁੰਦੀ ਲੈ ਪੈਂਦੀ।
ਇਹ ਬੰਦੇ ਨੂੰ ਲੈ ਪੈਂਦੀ। ਹੁਣ ਆਪਾਂ ਅੱਠ ਸੌ ਪਚਵੰਜਾ ਧੋ ਦਈਏ, ਉਹ ਵੀ ਆਪਣੀ ਘਾਲ ਹੋਈ ਹੈ।
ਲਾਲੀ ਖੜਾ ਛੱਡੂਗਾ ਤੇ ਫੇਰ ਹੀ।
ਲਾਲੀ ਅਜੇ ਪਾਊ ਕਲੱਚ ਪਲੇਟ, ਉਹਨੇ ਚਿਰ ਚ ਆਪਾਂ ਪਾਣੀ ਪੂਣੀ ਮਾਰੀ ਉੱਤੇ, ਸ਼ੈਂਪੂ ਸ਼ੈਂਪੂ ਮਾਰੀ ਉਹਨੂੰ। ਗੱਡੀ ਵਾਲਾ ਮਾੜਾ ਹੋਇਆ ਯਾਰ ਅੱਜ, ਵਿਚਾਰੇ ਦਾ ਇੰਜਣ ਹੋ ਗਿਆ ਖਰਾਬ।
ਹਾਂ, ਗਲਤੀ ਉਹਦੀ ਵੀ ਆ ਵੀ ਗੱਡੀ ਸਟਾਰਟ ਨਹੀਂ ਹੁੰਦੀ, ਤੂੰ ਪੈਟਰੋਲ ਕਿਉਂ ਪਾਉਣਾ ਸੀ ਏਅਰ ਕਲੀਨਰ 'ਚ, ਹਨਾ?
ਕਿ ਕਿੰਨੀ ਬਲੋ ਮਾਰੀ ਉਹਨੇ। ਹੁਣ ਡੀਜ਼ਲ ਵਾਲੀ ਗੱਡੀ ਨੂੰ ਜ਼ਿਆਦਾ ਪੈਟਰੋਲ ਪਾਤਾ, ਹੁਣ ਕਰ ਗਈ ਕੰਮ।
ਨਾਲ ਉਹਦਾ ਜਿਹੜਾ ਚੇਲਾ ਸੀ ਉਹਦੀ ਵੀ ਗਲਤੀ, ਉਹਨੇ ਰੇਸ ਕਰਤੀ।
ਹੈਲਪਰ ਹੀ ਲੈ ਕੇ ਬਹਿੰਦੇ ਭਰਾਵਾ, ਅਧੂਰੀ ਨੌਲੇਜ ਵਾਲੇ ਬੰਦੇ।
ਵਧੀਆ ਸਟਾਰਟ ਹੋ ਗਈ ਸੀ, ਜਦੋਂ ਉਹਨੇ ਰੇਸ ਮਾਰੀ ਨਾ, ਯਾਨੀ ਕਿ ਪੈਟਰੋਲ ਨਾਲ ਬਲਾਸਟ ਜ਼ਿਆਦਾ ਹੋ ਗਿਆ ਵਿੱਚ, ਤੇ ਉਹਦੇ ਕਰਕੇ ਉਹਦੀ ਜਿਹੜੀ ਉਹ ਕਨੈਕਟਰ ਰਾਡ ਹੁੰਦੀ ਹੈ ਨਾ, ਉਹ ਵਿੰਗੀ ਹੋ ਗਈ।
ਰੇਸ ਕਿਹਦੇ ਚ ਮਾਰੀ? ਹੂੰ
ਆਵਾਜ਼ ਆ ਰਹੀ ਆ।
ਹੁਣ ਜਾਂਦੀ ਤੇ ਨਹੀਂ ਮੈਨੂੰ ਲੱਗਦਾ ਇਹ, ਹੁਣ ਰਿਪੇਅਰ ਹੋ ਕੇ ਜਾਊਗੀ ਇੱਥੋਂ।
ਨਹੀਂ ਤੇ ਇੱਥੋਂ ਤੋੜ ਲੂਗਾ, ਜਦੋਂ ਗਰਮ ਹੋ ਕੇ ਹੋਰ ਜ਼ਿਆਦਾ ਆਵਾਜ਼ ਕਰੂਗੀ, ਕਿਉਂਕਿ ਪ੍ਰੈਸ਼ਰ ਵਧੂਗਾ ਨਾ।
ਹਾਂ,
ਹਜੇ ਤਾਂ ਠੰਡੀ ਆ।
ਤਾਂ ਨਹੀਂ ਪਤਾ ਲੱਗਦਾ ਯਾਰ।
ਹੂੰ
ਫਿਰ ਵੀ ਟਿਕਾਣੇ ਤੇ ਲੱਗ ਗਈ, ਮੈਂ ਤਾਂ ਕਿਤੇ ਕੰਡੇ ਤੇ ਹੀ ਖੜ ਜੂਗੀ ਇਹ।
ਗੱਡੀ ਵਾਲੀ ਗੱਲ ਇਹ ਹੋਈ ਸੀ ਵੀ ਉਹ ਜਦੋਂ ਤੇਲ ਮੁੱਕ ਗਿਆ ਉਹਦੇ ਕੋਲ ਗੱਡੀ 'ਚ, ਬਾਅਦ 'ਚ ਉਹਦੀ ਹਵਾ ਨਾ ਨਿਕਲੇ ਅਤੇ ਉਹਨੇ ਏਅਰ ਕਲੀਨਰ ਦੇ ਵਿੱਚ ਨਾ ਥੋੜ੍ਹਾ ਪੈਟਰੋਲ ਪਾ ਕੇ ਸਟਾਰਟ ਕੀਤੀ। ਜਦੋਂ ਸਟਾਰਟ ਕੀਤੀ, ਇੱਕਦਮ ਬਲਾਸਟ ਹੋਇਆ ਪੈਟਰੋਲ ਦਾ ਅਤੇ ਇੱਕ ਪਿਸਟਨ ਸੀਜ ਹੋ ਗਿਆ ਉਹਦਾ ਗੱਡੀ ਦਾ, ਅਤੇ ਹੁਣ ਇੰਜਣ ਕਰਾਉਣਾ ਪੈ ਗਿਆ ਉਹਨੂੰ।
ਮਾੜਾ ਜਿਹਾ ਆ ਕੀ ਬਲੋ ਆ ਤੁਹਾਡੀ ਭੈਣ। ਆ ਮਿਸਤਰੀ ਨੇ ਇੰਜਨ ਦਾ ਕੰਮ ਕੀਤਾ ਜੀ, ਤੇ ਉਹ ਹਾਲ ਦੇਖ ਲਓ।
ਆਹ ਹਾਲ ਵੇਖ ਲਓ ਜੀ, ਉਹ ਗੱਡੀ ਜਮਾ ਬਲੋ
ਮਾੜਾ ਜਿਹਾ ਇੱਧਰ ਹੋ ਯਾਰ, ਹਾਲ ਦੇ ਸਹੀ।
ਸੈਂਸਰ ਵੀ ਵਿਖਾ ਦੇ।
ਆ ਜਾ ਭਾਈ।
ਇਹ ਇਹ ਬੈਕ ਪ੍ਰੈਸ਼ਰ ਮਾਰ ਰਹੀ ਹੈ ਇਤਨਾ ਹੈ ਭਾਈ ਇਹ।
ਆ ਪੈਟਰੋਲ ਪਾਇਆ ਨੇ, ਪੈਟਰੋਲ ਪਾਇਆ ਉਹਦੇ।
ਕਿਆ ਬੈਕ ਪ੍ਰੈਸ਼ਰ?
तो मालूम इसको। हाँ हाँ ਨਹੀਂ ਨਹੀਂ, ਪੈਟਰੋਲ ਪਾਇਆ।
ਅੱਛਾ, ਤਾਂ ਕਰਕੇ ਹੁਣ ਹਟ ਜੂ।
ये हो गया, अब हो गई, गर्म हो गया।
ਇਹ ਆਵਾਜ਼ ਕਾਹਦੀ ਕਰਦੀ ਐ ਐਵੇਂ?
ਕਰੈਂਕ ਕਰੈਂਕ ਕਰਦੀ ਆਵਾਜ਼ ਤੇ ਪੈਟਰੋਲ ਜ਼ਿਆਦਾ ਪਾ ਕੇ
ਹੈਂ?
ਕਰੈਂਕ ਕਰਦੀ ਭਈਆ।
ਰੇਸ ਨਹੀਂ ਕਰਤੀ, ਉਦੋਂ ਆਵਾਜ਼ ਕਰਨ ਲੱਗ ਗਈ ਆ।
ਹੈਂ? ਕਿਵੇਂ?
ਉਹ ਪੈਟਰੋਲ ਪਾਇਆ ਸੀ ਉਹਨੇ, ਰੇਸ ਜ਼ਿਆਦਾ ਕਰਤੀ, ਆਵਾਜ਼ ਕਰਨ ਲੱਗ ਗਈ, ਕਰੜ ਕਰੜ ਦਾ ਕਰਨ ਲੱਗ ਗਈ।
ਪੈਟਰੋਲ ਪਾਇਆ ਇਹ ਚ?
ਪੈਟਰੋਲ ਪਾਇਆ ਨਹੀਂ ਐ ਜੀ ਵੀਰ ਜੀ।
ਕਨੈਕਟਰ ਆੜ ਵਿੰਗਾ ਹੋ ਗਿਆ। ਹਾਂ, ਆਵਾਜ਼ ਉਹਦੇ ਕਰਨ ਲੱਗ ਗਈ।
ਫੇਰ ਹੁਣ ਚੱਲ ਜੂਗੀ ਨੀ?
ਛੱਡ ਜੂਗੀ।
ਹੈਂ, ਪਿਸਟਨ ਦੀ ਰਾਡ ਨਹੀਂ ਹੁੰਦੀ,
ਨਹੀਂ ਨਹੀਂ, ਛੱਡ ਜੂਗੀ।
ਉਹ ਹੋ ਗਈ।
ਉਹ ਉਹਦਾ ਜੁਗਾੜ ਹੋ ਗਿਆ। ਹਾਂ, ਉਹਦੇ ਬਲੋ ਮਾਰਨ ਲੱਗ ਗਈ, ਪਹਿਲਾਂ ਕਦੇ ਮਾਰਦੀ
ਗਾਂਹ ਕਰ ਲੱਗ ਤੇ ਅੱਗ ਹੀ ਨਾ ਲੱਗ ਜੇ ਵੈਨ ਚ।
ਨਹੀਂ ਆ ਜੱਬਦੀ ਆ।
ਵਿਆਹ ਬੰਦੇ ਨੇ ਸਾਡਾ ਇੰਜਣ ਕੀਤਾ,
ਆਹ ਨਾਲ ਹੈਲਪਰ ਸੀ ਮਿਸਤਰੀ ਜਿਹਨੇ ਇੰਜਣ ਕਰਾਇਆ।
ਸਾਡਾ ਸੀਨੀਅਰ ਇਹ ਸੀਗਾ।
ਨਿੱਕੀ ਜੀ ਗਲਤੀ ਪਿੱਛੇ ਏਡਾ ਵੱਡਾ ਨੁਕਸਾਨ ਕਰ ਲਿਆ ਬੰਦੇ ਨੇ। ਹੁਣ ਆਪਣੀ ਬੱਸ ਉਹ ਰਹਿ ਗਈ ਪੈਪ ਬਦਲਣ ਵਾਲੀ, ਪਾਵਰ ਸਟੀਅਰਿੰਗ ਵਾਲੀ,
ਚਲੋ ਹਨਾ, ਮਾਰਤਾ ਕੱਪੜਾ ਤੇ।
ਉਹ ਵੀ ਆਰਡਰ ਮਾਰਤੀ ਆ, ਆ ਜੂਗੀ ਤੇ ਉਹ ਵੀ ਪਾ ਦਿੰਦੇ।
ਬਾਕੀ ਟਰੈਕਟਰ ਬਹੁਤ ਵਧੀਆ ਚੱਲ ਕੇ ਆਇਆ ਗੱਠਾਂ ਵਾਲੇ ਸੀਜ਼ਨ ਤੇ
ਹਾਂ, ਗੱਠਾਂ ਵਾਲਾ ਸੀਜ਼ਨ ਲਾ ਕੇ ਆਇਆ।
ਵੀ। ਉਹ ਬੰਦੇ ਵੀ ਜਿਹੜੇ ਸੀ ਨਾ, ਉਹ ਬੰਦੇ ਨੇ ਕਿਰਾਇਆ ਦੇਣਾ ਹੋਵੇ
ਹਾਂ ਵੀ ਉਹ ਬੰਦੇ ਬਹੁਤ, ਹਾਂ ਜਿਹੜੇ ਬੰਦੇ ਨੇ ਕਿਰਾਇਆ ਦੇਣਾ ਹੋਵੇ ਉਹ ਮਾੜੀ ਚੀਜ਼ ਨਹੀਂ ਲੈ ਜਾਂਦਾ।
ਉਹ ਥੋੜੀ ਥੋੜੀ ਚੀਜ਼ ਬਾਰੇ ਸੋਚ ਕੇ ਰਹਿੰਦੇ ਵੀ ਇਹਨੂੰ ਕੋਈ ਨੁਕਸਾਨ ਨਾ ਹੋ ਜਾਵੇ। ਡਰ ਵੀ ਹੁੰਦਾ, ਭਲਾ ਡਰ ਕਹਿ ਲਈਏ, ਭਲਾ ਵਹਿਮ ਕਹਿ ਲਈਏ, ਕੁਝ ਵੀ ਕਹਿ ਲਈਏ, ਪਰ ਬੰਦੇ ਨੇ ਇੱਕ ਵੀ ਫੋਨ ਨਹੀਂ ਕੀਤਾ ਸਾਰੇ ਸੀਜ਼ਨ 'ਚ।
ਹਾਂ ਡਰ ਵੀ ਜਾਂਦਾ, ਪਰ ਬਹੁਤ ਵਧੀਆ ਚੱਲਿਆ ਜਾ ਕੇ ਉਹਨਾਂ ਕੋਲ। ਹਾਂ
ਇੱਥੋਂ ਪਤਾ ਲੱਗਦਾ ਵੀ ਚੀਜ਼ ਵਧੀਆ।
ਨਹੀਂ ਤਾਂ ਉਹ ਬੰਦੇ ਬਹੁਤ ਧਿਆਨ ਰੱਖਣ ਵਾਲੇ ਤੇ ਨਿੱਕੀ ਨਿੱਕੀ ਚੀਜ਼ ਦਾ ਦੇਖਣ ਵਾਲੇ ਆ ਉਹ ਵੀ ਕਿੱਥੋਂ ਕੀ ਹੈ ਕੀ ਨਹੀਂ।
ਹਾਂ,
ਦੇਖਣਾ ਵੀ ਚਾਹੀਦਾ ਬਈ ਜਿੰਨੇ ਪੈਸੇ ਦੇਣੇ ਸੀਜ਼ਨ ਦੇ।
ਜੇ ਅਗਲਾ ਖੜਾ ਹੀ ਰਿਹਾ ਤੇ ਫਿਰ ਉਹ
ਹੂੰ ਉਹ ਜ਼ੋਰ ਜ਼ੋਰ ਲਵਾਈ ਜਾਂਦਾ ਬਈ ਉਹ ਫਿਰ ਗੱਡੀ ਵਾਲਾ।
ਹੈਂ ਉਹ ਕਹਿੰਦਾ ਨਹੀਂ ਨਹੀਂ, ਉਹ ਆਪਣਾ ਮਿਸਤਰੀ ਚੈੱਕ ਕਰੀ ਜਾਂਦਾ,
ਕਰਾਤੀ ਸਟਾਰਟ ਮਿਲਾ ਇਹ ਕਰੂ ਖਰਾਬ, ਇਹ ਜਮਾਂ ਜੱਬੂਗਾ। ਹਾਂ
ਲਾਲੀ ਬਾਈ ਚੈੱਕ ਕਰੀ ਜਾਂਦਾ ਕਿ ਇਹਨੂੰ ਕੀ
ਬਾਹਰੋਂ ਵਿਚਾਰਾ ਮਿਸਤਰੀ ਕੀ ਚੈੱਕ ਕਰੂਗਾ ਕਿ ਬਲੋ ਵਾਲੀ ਪੈਪ ਬੰਦ ਕਰ ਲੂਗਾ।
ਨਹੀਂ ਨਹੀਂ, ਆਵਾਜ਼ ਤੇ ਪਤਾ ਲੱਗ ਜਾਂਦਾ ਵੀ ਕੀ ਕਾਰਨ।
ਦੱਸ ਤਾਂ ਉਹਨੇ।
ਤਜਰਬਾ ਬਹੁਤ ਵੱਡੀ ਚੀਜ਼ ਆ।
ਹਾਂ
ਆਂਦੇ ਹੁੰਦੇ ਨਾ ਵੀ ਉਹ ਉੱਡੇ ਜਾਂਦੇ ਤੇ ਕਿਹਦੇ ਪਰ ਗਿਣਦੇ।
ਪਰ ਗਿਣ ਲੈਂਦੇ ਆ।
ਹਾਂ, ਇਹ ਤਾਂ ਫਿਰ ਥੱਲੇ ਪਈ ਖੜੀ ਆ।
ਓਕੇ ਗੱਡੀ ਆ ਓਕੇ। ਉਹ ਦਿਖਾ ਲੈਨੇ ਕੋਈ ਫਿਊਜ਼ ਫਿਆਜ ਉੱਡਿਆ ਹੋਣਾ। ਵੈਸੇ ਧੂੰਆਂ ਧਾਵਾਂ ਹੈ ਨਹੀਂ ਜਮਾਂ ਹੀ ਯਾਰ,
ਉਹ ਵਿਸਲ ਮਾਰਨ ਲਾਉਣਾ, ਵਿਸਲ ਮਾਰਨ
ਉਹ ਤਾਂ ਫਿਰ ਜਾਲੀ ਵਿਸਲਾ ਹੋ ਜਾਂਦੀਆਂ।
ਨਹੀਂ ਜੈਨੋ।
ਇਹਨੂੰ ਪਾਸੇ ਕਰਕੇ ਲਾ ਦੇ ਤਾਂ ਉਹ ਅੱਠ ਸੌ ਪਚਵੰਜਾ ਕੱਢ ਲਿਆ।
ਨਹੀਂ, ਇਹ ਗੱਡੀ ਤੂੰ ਬੰਨਿਆ ਇੰਜਣ।
ਜਦੋਂ ਜਦੋਂ ਸਟਾਰਟ ਹੋਈ ਨਾ, ਜਦੋਂ ਰੇਸ ਮਾਰਨਾ ਤਾਂ ਕਰ ਦੇ ਆਵਾਜ਼ ਆਈ, ਬਸ ਬਸ ਉਹੀ ਆ।
ਹੁਣ ਕਰ ਕਰੀ ਆਉਂਦੀ ਹੈ। ਇਹਦੇ ਇਹਦੇ ਪੈਟਰੋਲ ਪਾਇਆ ਨੇ ਕਿਉਂ ਇੱਕ ਸਿਲੰਡਰ ਨੇ ਖਿੱਚ ਲਿਆ।
ਇੱਕ ਸਿਲੰਡਰ ਚੱਕ ਗਿਆ, ਉਹੀ ਜਾਮ ਹੋ ਗਿਆ।
ਉਹ ਨੇੜੇ ਸੀ ਜਿਹੜੇ ਸਿਲੰਡਰ ਤੇ ਉਹ ਖਿੱਚ ਗਿਆ।
ਅੱਗ ਜ਼ਿਆਦੀ ਪੈ ਗਈ।
ਉਹਨੂੰ ਅੱਗ ਜਾਂ ਜਾਂ ਜਾਂ
ਤਾਂ ਹੀ ਉਹ ਨਾਲ ਦੇ ਨਾਲ ਬਲੋ ਮਾਰਨ ਲੱਗ ਗਿਆ, ਪ੍ਰੈਸ਼ਰ ਹੀ।
ਹਾਂ
ਜਾਂ ਜਾਂ ਤਾਂ ਇਹਦਾ ਸੈਂਸਰ ਜਾਂ ਮੱਚ ਗਿਆ।
ਉਹ ਤਾਂ ਰੇਸ ਕਰਦਾ, ਉਹਦਾ ਤੇ ਅੰਕਲ ਨੇ ਕਹਿਤਾ ਭੈਣ ਚੋਦ ਰੇਸ ਨਾ ਕਰਾਂ ਦਾ, ਇੰਜਣ ਪਾੜ ਦੂ ਆਂਦਾ ਉਹ।
ਪੈਟਰੋਲ ਜ਼ਿਆਦਾ ਲਾਤਾ, ਨਹੀਂ ਤਾਂ ਆਪਾਂ ਵੀ ਇੰਜਨ ਦੂਜੇ ਸਟਾਰਟ ਕਰੀਦਾ ਹੀ ਆ, ਉਹਨੇ ਪਾ ਹੀ ਜ਼ਿਆਦਾ
ਉਹਨੇ ਨਾ ਪਿਆ।
ਆ ਭਗਵੰਤ
ਦਿੱਤਾ।
ਮੇਰੀ
ਰੋਜ਼ ਪੈਟਰੋਲ ਪਾ ਕੇ ਸਟਾਰਟ
ਆਹ
ਗੱਲ ਸੁਣ
ਕਰਦੇ
ਭਗਵੰਤ ਰੋਜ਼ ਪੱਠਿਆਂ ਵਾਲਾ ਪੈਟਰੋਲ ਪਾ ਕੇ ਕਰਦਾ।
ਓਏ, ਬੋਤਲ ਚ ਸੀਗਾ, ਬੋਤਲ ਦੀ ਜੋ ਬੋਤਲ ਨੱਪੀ
ਨੱਪੀ ਨੇ ਉਹ ਪਿਚਕਾਰੀ ਵੱਜੀ।
ਹਾਂ ਖਿੱਚ ਗਿਆ।
ਸਿੱਧੀ ਵੱਜ ਗਈ ਪਿਚਕਾਰੀ।
ਚਲੋ,
ਇਹ ਭਗਵੰਤ ਰੋਈ ਪੱਠਿਆਂ ਦੇ ਪੱਠੇ ਕੁਦਰਦੇ ਹੀ ਪੈਟਰੋਲ ਪਾ ਕੇ।
ਬਹੁਤ ਵੱਡਾ ਨੁਕਸਾਨ ਹੋਇਆ ਇੱਕ ਨਿੱਕੇ ਜਿਹੇ ਡੀਜ਼ਲ ਖਤਮ ਹੋਣ ਕਰਕੇ। ਕਿੰਨੇ ਪੈਸੇ ਲੱਗ ਜਾਂਦੇ ਬਈ ਹੁਣ ਇੰਜਨ ਤੇ?
ਇਹਦਾ ਮਤਲਬ ਇਹ ਹੈ ਵੀ ਪੈਟਰੋਲ ਲਾਇਆ ਬਹੁਤ ਮਾੜਾ।
ਭਾਵੇਂ ਬੰਦੇ ਦੇ ਲੱਗਿਆ ਹੋਵੇ ਤੇ ਭਾਵੇਂ ਗੱਡੀ ਦੇ।
ਭਾਵੇਂ ਗੱਡੀ ਤੇ ਲੱਗਾ।
ਭਗਵੰਤ ਨੇ ਕਿਹਾ ਹੀ ਇਸ ਹਿਸਾਬ ਨਾਲ ਬਈ।
ਆ ਬਈ ਆਪਾਂ ਯਾਰ ਗੁੜ ਤਾਂ ਦੇ ਮੁੰਡੇ ਨੂੰ।
ਇਹ ਸਾਰਾ ਦਿਨ ਗੋੜੀ ਖਾਈ ਜਾਂਦਾ ਰਹਿੰਦਾ, ਫੇਰ ਆਂਦਾ ਗਰਮੀ ਲੱਗਦੀ।
ਚੱਲ ਟਰੈਕਟਰ ਤੋਂ ਹੀ ਫਿਰ।
ਚੱਲ ਯਾਰ ਲੱਗ ਧੋਈਏ ਆਪਾਂ ਟਰੈਕਟਰ।
ਤੇ ਗਰਮੀ ਲੱਗਦੀ ਕਿੰਨੂ ਖਾਲਾ
ਨਾ ਬਈ।
ਵੀ ਸਹੂਲਤਾਂ ਸਾਰੀਆਂ, ਕਿੰਨੂ ਸੁੱਕੇ ਸੁੱਕੇ
ਹਾਂ, ਸੁੱਕੇ ਸਾਰੇ ਤਰ੍ਹਾਂ ਦੇ।
ਤੇ ਕਿੰਨੂ ਮੋਟੇ ਮੋਟੇ,
ਛੇਲੜਾ ਫਿਰ ਇੱਕ ਛੇਲੜਾ ਫਿਰ ਇੱਕ ਖਾ ਲਈਏ।
ਹਰ ਹਰ ਇੱਕ ਚੀਜ਼ ਮਿਲਦੀ ਮਿੱਤਰਾਂ ਦੇ ਢਾਬੇ ਤੇ ਸਭ ਕੁਝ ਮਿਲਦਾ। ਚੱਲ ਯਾਰ ਬਾਪੂ ਤੇਰੇ ਦੀ ਗੱਲ ਸਹੀ ਆ ਵੀ ਆਨਾ ਤੁਸੀਂ ਬਹਿ ਖੜੋ ਕੇ ਟਾਈਮ ਪਾਸ ਕਰਨਾ, ਮੈਂ ਯਾਰ ਜਾ ਕੇ ਵੀ ਆਉਣਾ। ਟਰੈਕਟਰ ਤੋਂ ਹੀ
ਅੱਠ ਸੌ ਪਚਵੰਜਾ ਧੋਣੇ। ਲਾਲੀ ਬਾਦਸ਼ਾਹ ਕੀ ਕਰ ਰਿਹਾ?
ਫੋਨ ਲਈਏ ਯਾਰ, ਫੋਨ ਲਈਏ, ਫੋਨ ਲਈਏ ਯਾਰ।
ਚਾਹੇ ਫੋਨ ਕਰਾਉਣਾ ਹੀ ਕਦੋਂ ਲੋਨ ਲਾਣ,
ਜੀ ਉਹ ਉਹ ਤੇਰੇ ਮਾਰਟ ਵਾਲਿਆਂ ਨੂੰ ਕੱਲ ਆਹ ਫੋਨ ਨੂੰ ਕਿ ਆਇਆ ਫੋਨ ਕੋਈ ਪੱਚੀ ਪੱਚੀ ਦਾ
ਉਹਨਾਂ ਕੋਲ ਤਾਂ ਪਿਆ ਹੀ ਆ ਭਰਾਵਾ। ਮੈਂ ਪੈਸੇ ਲੈਣੇ ਵਿੱਚ ਹੀ ਕੱਟ ਦੂਗਾ।
ਤੇ ਵਧੀਆ ਭੈਣ ਚ ਐਂ ਪਸੰਦ ਪਾਈਆਂ ਤੇ ਫਿਰ ਕੀ ਹੁੰਦਾ ਤੂੰ ਛੱਬੀ ਬਾਅਦ ਚ
ਕਿਉਂ ਵਧੀਆ? ਮੈਂ ਛੱਬੀ ਲਊਂਗਾ ਯਾਰ। ਲੈ ਛਿੱਲ ਹੀ ਲਾਇਆ, ਇੱਕ ਹੀ ਵਾਧੂ, ਆਪਾਂ ਤੇ ਇੰਨਾ ਨਹੀਂ ਖਾਣਾ।
ਛੱਬੀ ਕਿਉਂ ਲੈਣਾ ਐਡਾ ਸੋਹਣਾ ਫੋਨ?
ਨਹੀਂ, ਆਪਾਂ ਛੱਬੀ ਅਲਟਰਾ ਹੀ ਲੈਣਾ। ਜਿੰਨੇ ਅਲਟਰਾ ਚਲਾ ਲਿਆ, ਨਹੀਂ ਚੱਲਦੇ ਦੂਜੇ ਫੋਨ ਆ। ਫੋਲਡ ਵੀ ਬਹੁਤ ਘੈਂਟ ਆ, ਕੁਆਲਿਟੀ ਬਹੁਤ ਹੈ ਇਹਦੀ। ਨਹੀਂ, ਸੱਚੀ ਹੈ ਬਈ, ਬਹੁਤ ਸਿਰਾ ਫੋਨ ਆ।
ਤੀਹ ਹਜ਼ਾਰ ਤੀਹ ਹਜ਼ਾਰ ਦੀ ਜਿਹੜਾ
ਹਾਂ, ਇੱਕ ਲੱਖ ਤੀਹ ਹਜ਼ਾਰ ਦਾ ਕਹਿ ਤੂੰ।
ਉਹ ਤੇ ਆਪਾਂ ਹੀ ਕਹਿੰਦੇ ਹੁੰਦੇ ਟਰੈਕਟਰ ਦਾ ਰੇਟ ਦੱਸੀਏ ਕਿੰਨੇ, ਸੱਤਰ ਹਜ਼ਾਰ ਦਾ, ਵੀ ਅਗਲਾ ਲੱਖ ਆਪੇ ਜੋੜ ਲੈਂਦਾ।
ਥੱਲੇ ਥੱਲੇ ਤਾਂ ਦੱਸਦਾ ਹੀ ਨਹੀਂ ਨਾ
ਮਾਡਲ ਮਾਡਲ ਦੇ ਹਿਸਾਬ ਨਾਲ ਆਪੇ ਲਾ ਲੈਂਦਾ ਵੀ ਹਾਂ ਇੰਨਾ ਕੁ ਮਾਡਲ ਤੇ ਇੰਨੇ ਕੁ ਲੱਖ, ਇੱਕ ਲੱਖ ਦੋ ਲੱਖ ਜਿੰਨੇ ਮਰਜ਼ੀ ਲਾ ਲਾ,
ਵੀ ਇੱਕ ਲੱਖ ਇੰਨਾ ਹੋਊਗਾ। ਹਰੇਕ ਚੀਜ਼ ਦੇਖ ਲੈ, ਜਿਹੜਾ ਬੰਦਾ ਜਿਹੜਾ ਕਾਰੋਬਾਰ ਹੋਵੇ ਨਾ, ਉਹਦੇ 'ਚ ਹੀ ਹੁੰਦਾ ਉਹ ਨਾ ਦੂਜਾ ਹਰੇਕ ਚੀਜ਼ ਨੂੰ ਉਹਦੇ ਨਾਲ ਹੀ ਰਿਲੇਟ ਕਰੂਗਾ।
ਪਤਾ ਪਤਾ ਲੱਗ ਜਾਂਦਾ ਵੀ ਆ ਇੰਨੇ। ਹੂੰ
ਤੂੰ ਉਹਦੇ ਕੋਲ ਪੰਜ ਮਿੰਟ ਬਹਿ ਜਾ, ਜੇ ਕੋਈ ਕਰਿਆਨੇ ਵਾਲਾ, ਉਹਨੇ ਹੋਰ ਨਹੀਂ ਤਾਂ ਉਹਨੇ ਉਹਦੇ ਸੌਦੇ ਦੇ ਹਿਸਾਬ 'ਚ ਹੀ ਦੱਸੀ ਜਾਣਾ ਸਾਰਾ ਕੁਝ।
ਉਹਨੇ ਉਹਨੇ ਰੁਪਈਏ ਰੁਪਈਏ ਗਿਣਨੇ, ਇੱਧਰ ਲੱਖਾਂ ਦੇ ਹਿਸਾਬ ਨਾਲ ਹੋ ਜਾਂਦਾ ਕੰਮ ਨਾ।
ਹਾਂ, ਤੇ ਇੱਧਰ ਹੁਣ ਆਪਣਾ, ਹੁਣ ਆਪਾਂ ਤੁਰੇ ਜਾਂਦੇ, ਕੋਈ ਕਾਰ ਵੀ ਮਹਿੰਗੀ ਲਈ ਹੁਣ, ਓ ਯਾਰ ਇਹ ਕੀ ਲਿਆ, ਇਹਨਾਂ ਤੋਂ ਟਰੈਕਟਰ ਆਹ ਲੈ ਲੈਂਦਾ।
ਹਾਂ ਸੁੱਕੇ ਜਿਹੇ ਆ,
ਹਾਂ, ਬੰਦਾ ਉਵੇਂ ਹੀ ਹੁੰਦਾ।
ਸੁੱਕੇ ਜਿਹੇ ਕਿੰਨੂ ਆ ਭੈਣ।
ਐ ਨਹੀਂ ਕਹੀਦਾ ਹੁੰਦਾ ਖਾਣ ਵਾਲੀ ਚੀਜ਼ ਨੂੰ, ਜਿਹੜੀ ਨਾਲੇ ਖਾਸ ਕਰਕੇ ਮੈਂ ਲਿਆਂਦੀ ਹੋਵੇ।
ਤੂੰ ਇੱਕ ਵਾਰੀ ਕੇਲੇ ਵੀ ਲਏ ਕੀੜਿਆਂ ਵਾਲੇ,
ਨਹੀਂ, ਕੋਈ ਨਿੰਮੇ ਦੇ ਮੁੰਡੇ ਨੂੰ ਕੇਲੇ ਲੈਣ ਭੇਜਤਾ, ਕੇਲੇ ਚੱਕ ਲਿਆ, ਉਹ ਜਦੋਂ ਚੱਲਣ ਲੱਗ ਗਏ ਉਹਨਾਂ ਲੰਕ ਜਾ ਕੇ ਅਸੀਂ ਕਹੇ ਨਹੀਂ ਕੀ ਲਿਆ ਆ। ਮੈਂ ਕਿਹਾ ਵਾਵਾ ਸਾਰੇ ਆ ਜਾਣਗੇ।
ਖੱਟਾ ਆਏ ਕਿੱਥੇ ਲੈ ਆਇਆ
ਘਰੇ ਬਣਾਇਆ ਸਹੀ ਆ, ਖੱਟਾ ਕਦੋਂ ਹੂੰ
ਖੱਟਾ ਚੱਲ। ਨਹੀਂ ਇਹ ਤੁਸੀਂ ਸੁਕਾਈ ਕਿਉਂ ਬੈਠੇ? ਮੇਰੇ ਕੋਲੇ ਉਵੇਂ ਹੀ ਪਏ ਯਾਰ ਉਦੋਂ ਦੇ ਹਰੇ ਆ ਭੈਣ, ਜਦੋਂ ਟੋਕਰੀ 'ਚ ਪਾ ਕੇ ਰੱਖਤੇ ਗੇ ਬਸ ਤਾਂ ਹੀ ਸੁੱਕ ਗਏ।
ਹੂੰ
ਆਪਣੇ ਗੱਟੇ 'ਚ ਪਏ ਉਵੇਂ ਉਦੋਂ ਦੇ।
ਉਹਨੂੰ ਵੀ ਨਾਲ ਕਿੰਨੂ ਦੀ ਫਾੜੀ ਦੇ ਦੇ ਇੱਕ ਪਾਸੇ, ਚਾਹ ਨਾ ਖਾ ਲੂਗਾ।
ਮੈਂ ਪੰਜ ਛੇ ਮੈਂ ਮੈਂ ਰਾਤ ਨੂੰ ਮੈਂ ਰੋਟੀ ਰਾਟੀ ਖਾ ਕੇ ਨਾ ਜਾਂ ਜੇ ਸੌਣਾ ਮੈਂ ਤਿੰਨ ਖਾ ਕੇ ਸੌਣਾ, ਲੂਣ ਨਾਲ ਨਿਆਰਾ ਆ ਜਾਂਦਾ।
ਜਦੋਂ ਬੰਦੇ ਨੇ ਚੀਜ਼ ਨਾ ਦੇਖੀ ਹੋਵੇ, ਐਂ ਹੀ ਕਰਦਾ ਹੁੰਦਾ ਉਦੋਂ।
ਨਹੀਂ ਜਦੋਂ ਮਿਲਦੀ ਫਿਰ ਆ ਬਈ ਆ ਘਰੇ ਰੱਖ ਰੱਖ ਕੇ ਸਕਾਲੇ ਦਾ ਕੀ ਫਾਇਦਾ ਹੈ?
ਓਏ ਆ ਇਹਨਾਂ ਕੋਲ ਮਸ਼ੀਨ ਆ ਉੱਨੀ ਮਾਡਲ
ਕਿੰਨਾ ਅੰਕਲਾਂ ਦੇ ਵੀਹ ਮਾਡਲ ਤੋਂ ਤਾਂ ਤਾਂ ਲੈਣੀ ਜਿਹੜੀ ਵੀ ਲੈਣੀ।
ਕਿੰਨਾ ਕੁ
ਇਹਨਾਂ ਕੋਲ ਆ, ਸੋ ਪਰਸੋਂ ਬਣਾਈ ਹੋਈ ਹੈ।
ਉਹ ਹੋਣੀ ਚੋਪਰ ਚਾਪਰ ਨਹੀਂ ਲੈਣੀ।
ਕੱਲ੍ਹ ਵਾਲੀ ਵਧੀਆ ਮਸ਼ੀਨ ਆ, ਕਰੋ ਖਾ ਫੋਨ ਯਾਰ, ਲਾਓ ਤਾਂ ਸਹੀ ਰੇਟ ਉਹਦੇ ਉਹਨੂੰ।
ਬਾਈ ਯਾਰ ਇੱਕ ਗੱਲ ਆ,
ਉਹਦੇ ਗਾਹਕ ਵੱਧ ਜਾਣੇ, ਉਹ ਕਹਿੰਦਾ ਮੇਰੇ ਗਾਹਕ।
ਆਪਾਂ ਭਲਾ ਵਪਾਰੀ ਆ, ਜਿਵੇਂ ਮਰਜ਼ੀ ਆ।
ਹੂੰ
ਤੂੰ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਮਸ਼ੀਨ ਲਈ, ਦੋ ਸੀਜ਼ਨ ਚਲਾਈ, ਤੂੰ ਕਿੰਨੇ ਦੇ ਦੇਂਗਾ?
ਮੈਂ ਦੋ ਲੱਖ ਹੀ ਦੇ ਦੂੰਗਾ।
ਬੜਾ ਫਿਰ ਉਹੀ ਗੱਲ ਬਾਈ ਯਾਰ, ਲੱਖ ਰੁਪਈਆ ਸਾਲ ਬਾਅਦ ਬਹੁਤ ਵੱਡੀ ਚੀਜ਼ ਆ, ਟੁੱਟ ਜਾਣਾ।
ਟੁੱਟ ਜਾਣਾ, ਇੰਨਾ ਬਚਾਇਆ ਹੁੰਦਾ ਮਸ਼ੀਨ ਚੋਂ ਅਗਲੇ ਨੇ।
ਹਾਂ, ਇਹ ਆਪਾਂ ਨੂੰ ਐ ਲੱਗਦਾ ਆਪਾਂ ਨੇ ਵੀ ਨਹੀਂ ਠੀਕ ਆ
ਨਹੀਂ ਰੇਟ ਤਾਂ ਸਹੀ ਦੇਈ ਜਾਂਦਾ, ਉਦੋਂ ਤੁਸੀਂ ਨਖਰੇ ਕਰੀ ਜਾਂਦੇ ਉਹਨੂੰ।
ਬਾਈ ਯਾਰ। ਇਹੋ ਇੰਨੀ ਸਾਫ਼ ਮਸ਼ੀਨ ਲਿਆ ਕੇ ਵਿਖਾ ਦੇ ਜਾਓ, ਸਸਤੀ ਮਿਲ ਜੂਗੀ, ਇੰਨੀ ਸਾਫ਼ ਲਿਆ ਕੇ ਵਿਖਾ ਦਿਓ ਇਹਦਾ।
ਹਾਂ
ਫਿਰ ਲੋ ਸਲਾਹ ਤੇ ਫਿਰ ਲਾਈਏ ਪੈਸੇ। ਧੋਤੇ ਟਰੈਕਟਰ ਦਾ ਰੰਗ ਰੂਪ ਬਣ ਜਾਂਦਾ ਨਾ।
ਹਾਂ, ਬਾਕੀ ਆਪਾਂ ਵੀਡੀਓ ਪਹਿਲਾਂ ਪਾਈ ਆ ਵੀ ਸਾਫ਼ ਸੁਥਰੇ ਤਰੀਕੇ ਨਾਲ ਧੋਈਦਾ, ਕੋਈ ਕੈਮੀਕਲ ਵਰਤੀਦਾ ਨਹੀਂਗਾ।
ਹਾਂ ਉਹ ਯਾਰ ਸਲਫ ਢੱਕ ਲੈਣਾ ਸੀ ਯਾਰ। ਕਿਵੇਂ?
ਰੇਡੀਅਲ ਟਾਇਰ ਦੀ
ਹੂੰ
ਸ਼ਾਈਨਿੰਗ ਬਹੁਤ ਹੁੰਦੀ ਆ।
ਸ਼ਾਈਨਿੰਗ ਬਹੁਤ, ਪਰ ਗੁੱਡੀ ਘੱਟ ਹੁੰਦੀ ਦੂਜੇ ਨਾਲ।
ਗੁੱਡੀ ਤਾਂ ਚਲੋ ਗ੍ਰਿਪ ਜ਼ਿਆਦਾ ਹੁੰਦੀ, ਸਲਿੱਪ ਨਹੀਂ ਨਾ ਕਰਨਾ ਹੁੰਦਾ, ਇਹ ਕਿਹੜਾ ਘਸਦੀ ਆ।
ਹੂੰ ਨਹੀਂ ਇਹ ਦੂਜੇ ਨਾਲੋਂ ਵੱਧ ਚੱਲਦੇ ਟਾਇਰ ਕਿ ਉਹਨਾਂ ਹੀ ਚੱਲਦੇ?
ਜੇ ਇਹਦੀ ਗੁੱਡੀ ਵੱਡੀ ਦੇ ਨਾ, ਫਿਰ ਇਹਦੀ ਜਿਹੜੀ ਉਹ ਹੁੰਦੀ ਆ,
ਹੂੰ ਵੱਧ ਚੱਲਦੇ ਦੂਜਿਆਂ ਨਾਲ।
ਯਾਨੀ ਕਿ ਗੁੱਡੀ ਜਦੋਂ ਇਹਨੂੰ ਵੱਡੀ ਕਰਨਗੇ ਫਿਰ ਰਬੜ ਜ਼ਿਆਦਾ ਇਕੱਠੀ ਹੋ ਜੂਗੀ, ਫਿਰ ਇਹਦੇ ਵਿੱਚ ਉਹ ਜਿਹੜੀ ਇਹਦੀ ਉਹ ਚੀਜ਼ ਹੁੰਦੀ ਹੈ ਨਾ, ਜਿਹੜੇ ਰੇਡੀਅਲ ਜਿਵੇਂ ਆਪਾਂ ਮੰਨਦੇ ਵੀ ਦਬ ਕੇ ਚੱਲਦਾ ਟਾਇਰ, ਉਹ ਚੀਜ਼ ਖਤਮ ਹੋ ਜੂਗੀ।
ਹੂੰ ਹਾਂ ਫਿਰ ਉਹ
ਬਾਕੀ ਇਹ ਘਸਾਵਟ ਘਸਾਵ ਬਹੁਤ ਘੱਟ ਆ ਘਸਾਵਟ ਇਹਦੀ।
ਇਹ ਟਾਇਰ ਇੱਥੇ ਜਾ ਕੇ ਰੁਕ ਵੀ ਜਾਂਦੇ ਆ, ਜਿਵੇਂ ਆ ਸੱਠ ਪਰਸੈਂਟ ਪਏ ਟਾਇਰ ਅਜੇ, ਸੱਠ ਸੱਤਰ ਪਰਸੈਂਟ।
ਹਾਂ, ਇਸ ਤੋਂ ਬਾਅਦ ਘਸਦੇ ਨੀ। ਗੁੱਡੀ ਇੰਨੀ ਕੁ ਹੁੰਦੀ ਆ
ਇਹ ਇਹ ਹੈ ਹੀ ਮੈਨੂੰ ਲੱਗਦਾ ਹੁਣ ਹੈਗੇ ਤੇ ਸੱਤਰ ਅੱਸੀ ਪਰਸੈਂਟ ਟਾਇਰ ਆ ਵੈਸੇ, ਕਿਉਂਕਿ ਇਹਨਾਂ ਦੀ ਉੱਚੀ ਗੁੱਡੀ ਹੁੰਦੀ ਘੱਟ ਆ ਨਾ ਇਹਨਾਂ ਦੀ।
ਜ਼ਿਆਦੇ ਆ। ਇਹ ਨਾ ਇਹ ਮਾਰ ਕੇ ਹੈਗੇ ਮੈਨੂੰ ਲੱਗਦਾ ਬਾਈ ਤੇਈ ਦੇ ਇਹਦੇ।
ਹੂੰ, ਕਿੱਥੇ ਆ?
ਇਹ ਦੂ ਦੂਜੇ ਪਾਸੇ ਹੈਗਾ, ਬਾਹਰ ਆ, ਦੂਜੇ ਪਾਸੇ ਬਾਹਰ ਆ, ਇੱਕ ਪਾਸੇ ਅੰਦਰ ਹੁੰਦਾ, ਇੱਕ ਪਾਸੇ ਬਾਹਰ ਹੁੰਦਾ।
ਅੰਦਰਲੇ ਪਾਸੇ ਹੋਣਗੇ। ਤੇਈ ਦੇ ਆ ਬਈ।
ਹਾਂ, ਤੇਈ ਦੇ ਮਾਰ ਕੇ ਆ
ਹੂੰ
ਹੈਗੇ ਆ ਸੱਤਰ ਪਝੱਤਰ ਪੈਸੇ ਪੈਸੇ ਟਾਇਰ।
ਹਾਂ ਇਹ ਬਸ ਦੇਖਣ ਨੂੰ ਅਗਲੇ ਨੂੰ ਘੱਟ ਲੱਗਦੇ, ਨਵੇਂ ਵੀ ਘੱਟ ਹੀ ਹੁੰਦੀ ਨਾ ਗੁੱਡੀ ਇਹਦੀ।
ਹੂੰ, ਪਰ ਚੱਲਦੇ ਬਹੁਤ ਆ,
ਚੱਲਦੇ ਬਹੁਤ ਲੰਮਾ ਟਾਈਮ ਤੇ ਗ੍ਰਿਪ ਵੀ ਵਧੀਆ, ਸਲਿੱਪ ਨਹੀਂ ਦਿੰਦੇ ਟਾਇਰ। ਮਿੱਟੀ ਜ਼ਿਆਦਾ ਫਸ ਜਾਂਦੀ ਨਾ, ਚੌੜਾਈ ਜ਼ਿਆਦਾ।
ਬਹਿ ਕੇ ਚੱਲਦਾ ਟਾਇਰ, ਬਹਿ ਕੇ।
ਹੂੰ
ਇਹ ਜਦੋਂ ਟਰੈਕਟਰ ਜ਼ੋਰ ਲੱਗਦਾ ਨਾ, ਇਹ ਟਾਇਰ ਇਕੱਠਾ ਹੋ ਜਾਂਦਾ,
ਦੂਜੇ ਮਿੱਟੀ ਪੱਟ ਦਿੰਦੇ ਆ।
ਦੂਜੇ ਮਿੱਟੀ ਪੱਟ।
ਪੁਰਾਣੇ ਮਾਡਲ ਦੇ ਅੱਠ ਸੌ ਪਚਵੰਜਾ ਦੀ ਨਾ ਕੁਆਲਿਟੀ ਫਿਰ ਵੀ ਚੰਗੀ ਆ। ਆਹ ਆਪਾਂ ਜੇ ਮਗਰਾੜ ਵਗੈਰਾ ਦੇਖਦੇ ਨਾ, ਟਾਂਕੇ ਟੁੰਕੇ ਜੇ ਸਹੀ ਲੱਗੇ ਆ। ਇਹ ਤੁਹਾਨੂੰ ਨਵਾਂ ਦਿਖਾਦਾ, ਆਪਣੇ ਕੋਲ ਬਾਈ ਮਾਡਲ ਆ, ਉਹ ਕੁਆਲਿਟੀ ਹੈ ਨਹੀਂ ਉਹਦੀ। ਟਾਂਕੇ ਟੁੰਕੇ ਜੇ ਉਵੇਂ ਕੱਚੇ ਜੇ ਤੁਰੇ ਫਿਰਦੇ ਆ, ਪਤਾ ਨਹੀਂ ਕੰਪਨੀ ਕਿਵੇਂ ਕੱਚਾ ਜਿਹਾ ਬਣਾਈ ਜਾਂਦੀ ਹੁਣ।
ਕਿਵੇਂ?
ਮੈਂ ਪੰਜਾਬ ਦੇ ਕਿਸਾਨ ਬਹੁਤ ਜ਼ਿਆਦਾ ਪਸੰਦ ਕਰਦੇ ਸਵਰਾਜ ਨੂੰ, ਅੱਜ ਵੀ ਕਰਦੇ ਆ, ਪਰ ਜੇਕਰ ਬਿਲਡ ਕੁਆਲਿਟੀ ਇੰਨੀ ਮਾੜੀ ਆਊਗੀ ਤਾਂ ਲੰਮਾ ਟਾਈਮ ਚੱਲਣ ਵਾਲਾ ਟਰੈਕਟਰ ਨਹੀਂ ਹੈਗਾ।
ਹਾਂ, ਅੱਜ ਵੀ ਕਰ। ਹੂੰ, ਫਿਰ ਛੇਤੀ ਹਟ ਜਾਣਗੇ ਲੋਕ। ਉਹ ਨਵਾਂ ਲਈ ਤੇ ਜਾਂਦੇ, ਉਹ ਆਪ ਹੀ ਆਪ ਜਿਨ੍ਹਾਂ ਨੇ ਨਵੇਂ ਲਿਆ, ਆਪਦੇ ਮਗਰਾੜਾ ਮਗਰੂੜਾਂ ਨਾਲ ਆਪ ਹੀ ਧਿਆਨ ਮਾਰ ਲੈਣ।
ਹਾਂ,
ਐ ਲੱਗੂ ਜਿਵੇਂ ਨਾ ਪਿੰਡ ਵਾਲੇ ਮਿਸਤਰੀ ਨੇ, ਪਿੰਡ ਵਾਲਾ ਮਿਸਤਰੀ ਮੈਨੂੰ ਲੱਗਦਾ ਸਾਫ਼ ਟਾਂਕੇ ਲਾ ਦੇ ਯਾਰ ਉਹਦੇ ਨਾਲ।
ਵੀ ਆਪਾਂ ਤਾਂ ਚਲੋ ਸਾਰੇ ਸੇਲ ਕਰਨੇ ਆ, ਆਪਾਂ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ, ਪਰ ਕੰਪਨੀ ਨੂੰ ਚਾਹੀਦਾ ਕੁਛ ਨਾ ਕੁਛ, ਜੇ ਪੈਸੇ ਲੈਂਦੀ ਕਿਸਾਨ ਕੋਲੋਂ ਤਾਂ ਉਹਨੂੰ ਕੁਛ ਦਵੇ ਵੀ।
ਹਾਂ, ਉਹ ਯਾਰ ਉਹਨਾਂ ਦੀ ਵਿਕਰੀ ਐਂ ਹੀ ਵਾਧੂ ਬਣੀ ਪਈ ਆ। ਇਹ ਤਾਂ ਹੁਣ ਲੋਕਾਂ ਨੂੰ ਗਾਂਹ ਸੋਚਣਾ ਚਾਹੀਦਾ ਵੀ ਚੀਜ਼ ਦੇਖ ਕੇ ਗਾਂਹ।
ਹੂੰ
ਇਕੱਲਾ ਸਵਰਾਜ ਦਾ ਨਹੀਂ, ਮੈਨੂੰ ਐ ਲੱਗਦਾ ਵੀ ਸਾਰਿਆਂ ਦਾ ਹੀ ਦੂਜਾ, ਹਾਂ, ਵੀ ਲੋਹਾ ਹਲਕਾ ਆ ਰਿਹਾ, ਪਤਾ ਨਹੀਂ ਕਿਉਂ ਆ ਰਿਹਾ।
ਆਉਣ ਵਾਲੇ ਟਾਈਮ ਸਾਰਿਆਂ ਦਾ ਮਾੜਾ।
ਆਪਾਂ ਨਵੀਂ ਗੱਡੀ ਲਈ ਯਾਰ, ਸਾਲ ਹੋਇਆ ਤੈਨੂੰ ਦੇਖਿਆ ਤੂੰ ਉਹ।
ਹਾਂ, ਜੰਗਾਲ ਕੱਢ ਗਈ।
ਹਾਂ, ਕਿਵੇਂ, ਕੀ ਕਹਿੰਦਾ ਸੀ ਤੂੰ?
ਮੈਂ ਕਿਹਾ ਵੀ ਚਲੋ ਇੱਕ ਆਪਾਂ ਮੰਨਦੇ ਆ ਲੋਕ ਵੀ ਮਰੂਤੀ ਦਾ ਲੋਹਾ ਹਲਕਾ ਆਉਂਦਾ ਹਨਾ, ਪਰ ਜੇ ਹੰਡਾਈ ਵਰਗੀ ਕੰਪਨੀ ਦੀਆਂ ਗੱਡੀਆਂ ਵੀ ਐਂ ਕਰਨਗੀਆਂ ਤਾਂ ਫਿਰ
ਹੂੰ, ਕੰਪਨੀਆਂ ਦਾ ਇਹ ਤਾਂ ਮੰਨਦੇ ਹੁੰਦੇ ਸੀ, ਕਹਿੰਦੇ ਵੀ ਹੰਡਾਈ ਵਗੈਰਾ ਦਾ ਲੋਹਾ ਚੰਗਾ ਆਉਂਦਾ ਵਾ, ਪਰ ਉਹ ਹੁਣ ਦੇਖੋਗੇ ਵੀ ਸਾਲ ਹੋਇਆ ਗੱਡੀ ਆਈ ਨੂੰ, ਉਹ ਜੰਗਾਲ ਕੱਢ ਰਹੀ ਆ।
ਚੰਗਾ ਆਉਂਦਾ। ਰਹਿੰਦੀ ਵੀ ਨਾਲੇ ਸ਼ੈੱਡ ਥੱਲੇ ਹੀ ਆ, ਇਹ ਨਹੀਂ ਵੀ ਆਪਾਂ ਬਾਹਰ ਠੱਲਦੇ ਆ।
ਹਾਂ, ਸ਼ੈੱਡ ਥੱਲੇ ਰਹਿੰਦੀ। ਹੂੰ, ਗਾਂਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਪਤਾ ਨਹੀਂ ਕੰਪਨੀਆਂ ਕੋਈ ਲੋਹਾ ਮਾੜਿਆ ਮੈਲਟ ਕਰ ਰਹੀਆਂ ਵਾ, ਕਾਹਦੇ ਤੋਂ ਬਣਾ ਰਹੀਆਂ ਵਾ, ਜਾਂ ਜਿਹੜਾ ਮਤਲਬ ਕਬਾੜ 'ਚ ਜਾ ਰਿਹਾ ਲੋਹਾ ਉਹੀ ਰੀਸਾਈਕਲ ਹੋ ਰਿਹਾ ਵਾ, ਤਾਂ ਹਾਂ ਤਾਂ ਛੇਤੀ ਜੰਗਾਲ ਕੱਢ ਰਹੀਆਂ।
ਹਾਂ, ਰੀਸਾਈਕਲ ਹੋਣ ਦਾ ਕਰਕੇ ਇਹ ਕਾਰਨ ਜ਼ਿਆਦਾ ਬਣਦਾ।
ਕੋਈ ਵੀ ਆਪਾਂ ਤੁਸੀਂ ਚਾਹੇ ਹੁਣ ਹੋਲੈਂਡ ਲੈ ਲਓ, ਸਵਰਾਜ ਲੈ ਲਓ, ਤੁਸੀਂ ਉਹਨਾਂ ਦੇ ਜੋੜਾ ਜਾੜਾ 'ਚ ਦੇਖੋਗੇ ਛੇਤੀ ਜੰਗਾਲ ਜਿਹਾ ਕੱਢ ਆਉਂਦੀਆਂ।
ਹੂੰ ਪਰ ਇੱਕ ਟਰੈਕਟਰ ਅੱਜ ਵੀ ਅੱਜ ਦੇ ਟਾਈਮ 'ਚ ਵੀ ਹੈਗਾ ਵੀ ਜਿਹੜਾ ਲੋਹਾ ਮਾੜਾ ਨਹੀਂ ਦੇ ਰਿਹਾ।
ਕਿਹੜਾ ਮਹਿੰਦਰਾ?
ਕਹਿਣਾ ਉਹ ਦੱਸਣਾ ਨਹੀਂ ਸੀ।
ਹਾਂ ਹਾਂ, ਦੂਜਿਆਂ ਨਾਲੋਂ ਫਰਕ ਆ, ਪਰ ਜੇ ਪਿਛਲੀ ਕੁਆਲਿਟੀ ਉਹਦੀ ਦੇਖੀ, ਉਹ ਵੀ ਨਹੀਂ ਰਹੀ ਉਹਦੀ।
ਸਹੀ ਆ, ਪਰ ਅੱਜ ਦੇ ਟਾਈਮ 'ਚ ਫਿਰ ਵੀ ਚੰਗਾ।
ਬਾਕੀਆਂ ਦੇ ਮੁਕਾਬਲੇ ਉਹਦਾ ਚੰਗਾ ਲੋਹਾ, ਪਰ ਜੇ ਆਪਾਂ ਦੋਨਾਂ ਦਾ ਵੀ ਆਪਾਂ ਅੱਜ ਤੋਂ ਦਸ ਸਾਲ ਪਿੱਛੇ ਚਲੇ ਜਾਈਏ ਤੇ ਉਹ ਵੀ ਆਪਣੇ ਪਿਛਲੇ ਦੇ ਮੁਕਾਬਲੇ ਬਰਾਬਰ ਨਹੀਂ ਦੇ ਰਹੇ। ਕੁਛ ਇਹ ਵੀ ਵਜ੍ਹਾ ਯਾਰ, ਇਹਨਾਂ ਚੀਜ਼ਾਂ 'ਚ ਕੰਪੀਟੀਸ਼ਨ ਹੋਣ ਕਰਕੇ, ਸਸਤਾ ਰੱਖਣ ਕਰਕੇ ਵੀ ਕੰਪਨੀਆਂ ਆਪਦਾ ਮਾਰਜਨ ਵਧਾਉਣ ਲਈ,
ਹਾਂ, ਕੁਆਲਿਟੀ ਚਾਹੀਦੀ ਆ,
ਹਾਂ, ਵੀ ਉਹ ਆਪਣੀ ਕੁਆਲਿਟੀ ਵੀ ਘਟਾ ਰਹੀਆਂ ਥੋੜ੍ਹੀਆਂ।
ਕੁਆਂਟੀਟੀ ਦੇ ਮਾ ਚੱਕਰ ਦੇ ਵਿੱਚ ਕੁਆਲਿਟੀ ਛੱਡ ਰਹੀ।
ਹਾਂ, ਕੁਆਲਿਟੀ ਛੱਡ ਰਹੀਆਂ ਕੰਪਨੀਆਂ।
ਬਾਕੀ ਚਲੋ ਐਂ ਹੀ ਵਿਕੀ ਜਾਣੇ ਆ।
ਹੋਰ
ਬਾਕੀ ਬਹੁਤ ਪੇਂਟਰ ਬੈ ਪੇਂਟਰ ਵੀਰ ਬੈਠੇ ਆ ਮਾਰਕੀਟ 'ਚ, ਉਹਨਾਂ ਦਾ ਵੀ ਕੰਮ ਚੱਲਣਾ।
ਕੰਪਨੀ ਜ਼ਿਆਦਾ ਪ੍ਰਿੰਟਰਾਂ ਦਾ ਸੋਚ ਰਹੀ ਹੈ।
ਹਾਂ, ਹਰ ਇੱਕ ਨੂੰ ਰੋਟੀ ਮਿਲਣੀ ਚਾਹੀਦੀ ਆ। ਉਹਨਾਂ ਨੇ ਵੀ ਉਮਰਾਂ ਕਰ ਲਈਆਂ ਸਿੱਖਦਿਆਂ ਨੇ।
ਹਾਂ, ਇਹੀ ਸਿੱਖਿਆ ਵੀ ਹੁਣ ਨਵੇਂ ਜੰਗਾਲ ਕੱਢਣ ਤੇ ਰੰਗ ਰੁੰਗ ਮਾਰਨਾ ਉਹਨਾਂ ਨੇ।
ਰੰਗ ਰੁੰਗ ਮਾਰੀਏ, ਬਸ ਐਂ ਹੀ ਚੱਲੀ ਜਾਣਾ ਕੰਮ।
ਅੱਠ ਸੌ ਪਚਵੰਜਾ ਧੋਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਜੌਂਡੀਅਰ ਦੇ ਰਿਮ ਦੀ ਪਲੇਟ ਚੇਂਜ ਕਰਵਾਉਣੀ ਸੀ। ਪਲੇਟ 'ਚ ਪਹਿਲਾਂ ਵਲ ਸੀ ਥੋੜ੍ਹਾ, ਇਹ ਫਿਰ ਆਪਾਂ ਨਵੀਂ ਲੈ ਕੇ ਆਂਦੀ, ਹੁਣ ਆਪਾਂ ਚੇਂਜ ਕਰਵਾ ਰਹੇ ਹਾਂ। ਚੇਂਜ ਕਰਵਾਉਂਦਿਆਂ ਤੱਕ ਪੈ ਗਈ ਸੀ ਸ਼ਾਮ। ਸਾਰਾ ਕੰਮ ਕਰਕੇ ਨਿਬੇੜ ਕੇ ਕੀਤੀਆਂ ਫਿਰ ਘਰ ਵਾਪਸੀਆਂ। ਚਲੋ ਮਿਲਦੇ ਹਾਂ ਫਿਰ ਇੱਕ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।